ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਦੇ ਲੰਗਰ ਦੀ ਸੇਵਾ। ਆ ਨਿੱਕੇ ਨਿੱਕੇ ਨਿਆਣੇ ਜਾ ਪ੍ਰਸ਼ਾਦਾ ਲੈ ਕੇ ਆਪਣੇ ਆਪਣੇ ਬੈਗ ਦੀ ਸੈਟਿੰਗ ਕਰਨ ਲੱਗੇ। ਚਲੋ ਮੌਸੀ, ਚਲੋ ਚਲੋ ਚਲੋ। ਕਿਆ ਹੋਇਆ? ਇਹ ਪ੍ਰਸ਼ਾਦਾ ਲੈਣ ਵਾਲੀ ਸੰਗਤ ਹੈਗੀ। ਜੇ ਆਪਾਂ ਨੂੰ ਸਰਕਾਰ ਦੀ ਨੀਤੀਆਂ ਕਹੀਏ ਜਾਂ ਬਿਮਾਰੀ ਦਾ ਅਸਰ ਕਹੀਏ, ਕੁਛ ਨਹੀਂ ਕਹਿ ਸਕਦੇ। ਆਪ ਜਿਹੜੇ ਸਾਹਮਣੇ ਦੇਖ ਲਓ ਕਿੰਨੀ ਲੰਬੀ ਲਾਈਨ ਲੱਗੀ ਹੋਈ ਹੈ। ਜਿਹੜੇ ਆਪਣੇ ਰੋਜੀ ਰੋਟੀ, ਜਿਹਨੇ ਆਪਣੇ ਪ੍ਰਸ਼ਾਦੇ ਲਈ ਲਾਈਨ 'ਚ ਲੱਗੇ ਹੋਏ ਆ, ਆਪਣੀ ਆਪਣੀ ਵਾਰੀ ਦਾ ਇੰਤਜ਼ਾਰ ਕਰ ਰਹੇ ਤੇ ਪ੍ਰਸ਼ਾਦਾ। ਬੰਦਿਆਂ ਕੋਲ ਰੋਜ਼ਗਾਰ ਨਹੀਂ ਹੈਗਾ। ਜੇ ਰੋਜ਼ਗਾਰ ਨਹੀਂ ਹੈਗਾ ਤੇ ਕਮਾਈ ਨਹੀਂ ਹੈ, ਕਮਾਈ ਨਹੀਂ ਹੈਗੇ ਤੇ ਰਾਸ਼ਨ ਨਹੀਂ ਲੈ ਸਕਦੇ ਨਾ ਜੀ। ਕੋਈ ਦੇਖੋ ਇਹ ਹਾਲਾਤ ਹੈ, ਕੋਈ ਅਪਾਹਿਜ ਹੈ, ਕੋਈ ਕਿੱਦਾਂ ਹੈ, ਜਿਸ ਕੋਲ ਜਿੱਦਾਂ ਜਿੱਦਾਂ ਦੇ ਬਰਤਨ ਹੈ ਉੱਦਾਂ ਦੇ ਹੀ 'ਚ ਆਪਣੇ ਲਈ ਲੰਗਰ ਪ੍ਰਸ਼ਾਦਾ ਲੈ ਕੇ ਜਾਂਦੇ ਹੈ। ਕਿਸੇ ਕੋਲ ਕੈਰੀ ਬੈਗ ਹੈ, ਕੋਈ ਬੰਦਾ ਕਿਤੇ ਕੰਮ ਗਿਆ ਹੈ ਤਾਂ ਆਪਣੇ ਬੱਚੇ ਭੇਜ ਦਿੱਤੇ ਹੈਗੇ, ਪ੍ਰਸ਼ਾਦਾ ਲੈ ਕੇ ਆਓ। ये गर्दी मत करो आप लोग आगे। ਪ੍ਰਸ਼ਾਦੇ ਲਈ ਇੰਨੀ ਮਾਰਾ ਮਾਰੀ ਕਰਦੇ ਆ, ਸ਼ਾਇਦ ਮੁੱਕ ਨਾ ਜਾਵੇ। ਪਤਾ ਵੀ ਇੰਨਾ ਪ੍ਰਸ਼ਾਦਾ ਹੁੰਦਾ, ਉਸ ਤੋਂ ਬਾਵਜੂਦ ਫਿਰ ਵੀ ਇਹ ਲੋਕ ਲਾਈਨ 'ਚ हैं। अगर आप लाइन नहीं लगाएंगे तो ऐसे तो जल्दी है जाने की क्या है? और धिंगाना नहीं करना बिल्कुल भी, आराम से खड़े रहो लाइन में और खाना लो अपना अपना। ਪ੍ਰਸ਼ਾਦੇ ਪਿੱਛੇ ਲੜਦੇ ਆ ਜੀ, ਬੋਲਣਾ ਪੈਂਦਾ ਹੈ ਫਿਰ ਇਹਨਾਂ ਨੂੰ। ਇਹ ਸਰਕਾਰ ਦੀ ਨੀਤੀਆਂ ਦੇਖੋ ਤਾਂ ਆਪ ਜਿਹੜੇ ਸਾਹਮਣੇ ਹੈ। ਪੂਰੇ ਹਿੰਦੁਸਤਾਨ ਦੇ ਜ਼ਿਮੀਂਦਾਰ ਦਿੱਲੀ ਧਰਨੇ ਪਰ ਬੈਠੇ ਹੈ ਆਪਣੀ ਮੰਗਾਂ ਲਈ। ਸ਼ਾਇਦ ਉਹਨਾਂ ਨੂੰ ਲੱਗਦਾ ਹੈ ਕਿ ਜੋ ਸਰਕਾਰ ਨੇ ਕਾਨੂੰਨ ਬਣਾਏ ਹੋਏ ਆ ਉਹ ਉਹਨਾਂ ਲਈ ਖਤਰਨਾਕ ਘਾਤਕ। ਤੇ ਸਰਕਾਰ ਵੀ ਕੋਈ ਗੱਲ ਵੀ ਨਹੀਂ ਸੁਣਦੀ ਹੈਗੀ ਵੀ ਜ਼ਿਮੀਂਦਾਰਾਂ ਨਾਲ ਬੈਠ ਕੇ ਗੱਲਬਾਤ ਕਰੇ। ਇਹ ਜ਼ਿਮੀਂਦਾਰ ਅੰਨ ਨਹੀਂ ਪੈਦਾ ਕਰਨਗੇ ਤੇ ਬੰਦੇ ਖਾਣਗੇ ਕੀ? ਹੁਣ ਜਿੱਦਾਂ ਇਹ ਸਭ ਬੰਦੇ ਲਾਈਨ 'ਚ ਲੱਗੇ ਹੋਏ ਆ ਤੇ ਇਹਨਾਂ ਦਾ ਵੀ ਕਿਆ ਬਣੂਗਾ?
ये लड़के लाइन में रहना, चल पीछे चल, अपनी लाइन में, अपनी लाइन में चल, पीछे चल, चल पीछे लाइन में, अपनी अपनी लाइन में चल, चल लाइन में चल, तू लाइन में चल पीछे अपनी। तुम लोगों ने मजाक बना के रखा हुआ है, बारी बारी से आओ खाना लो, मना करते आप लोगों को। जब भी देखो आप लोग हुल्लड़बाजी करते हो, सब लोग आराम के साथ खड़े खाना ले रहे हैं, तुम लोग ऐसा करेंगे तो देख लेना फिर। ਤੰਗ ਕਰਦੇ ਹੈ ਜੀ ਪ੍ਰਸ਼ਾਦਾ ਲੈਣ ਲਈ ਬੰਦੇ ਸਭ। ਹਰ ਦੇਖੋ ਲਾਈਨ 'ਚ ਖੜਾ ਆਪਣੀ ਵਾਰੀ ਦਾ ਇੰਤਜ਼ਾਰ ਕਰ ਰਿਹਾ ਨਹੀਂ, ਜਿੰਨਾ ਪ੍ਰਸ਼ਾਦਾ ਮੰਗਦੇ ਓਨਾ ਪ੍ਰਸ਼ਾਦਾ ਦਿੱਤਾ ਜਾਂਦਾ। ਉਸ ਤੋਂ ਬਾਵਜੂਦ ਵੀ ਇੱਦਾਂ ਹੁੱਲੜਬਾਜੀ ਕਰਨੀ ਤੇ ਉਹ ਨਹੀਂ ਨਾ ਚੱਲਦਾ ਹੈਗਾ। ਦੇਖੋ, ਇਹਦੇ ਵਿੱਚ ਹਰ ਉਸ ਤੇ ਕੋਈ ਜਾਤ ਪਾਤ ਨਹੀਂ ਹੈ, ਕੋਈ ਕੁਛ ਨਹੀਂ ਹੈ। ਹਰ ਬੰਦਾ ਆਪਣੀ ਵਾਰੀ ਦਾ ਇੰਤਜ਼ਾਰ ਕਰ ਰਿਹਾ, ਬਾਰੀ 'ਚ ਲੱਗਾ ਹੈ ਜੀ। ਕੋਈ ਅਮੀਰ ਹੈ, ਗਰੀਬ ਹੈ, ਜੋ ਵੀ ਹੈ, ਸਭ ਲਾਈਨ ਦੇ ਵਿੱਚ ਲੱਗੇ ਹੈ ਪ੍ਰਸ਼ਾਦਾ ਲੈਣ ਲਈ। ਜੇ ਆਪਣੇ ਕੋਈ ਸੇਵਾਦਾਰਾਂ ਨੂੰ ਕੁਛ ਕਹਿੰਦੇ ਹੋਣ ਤਾਂ ਵੀ ਗੱਲ ਹੈਗੀ ਵਿਚਾਰੇ, ਹੈ ਨਾ ਜੀ, ਇੰਨੀ ਮਦਦ ਕਰਦੇ ਆ, ਇੰਨੀ ਮਦਦ ਕਰਦੇ ਆ ਨਾ ਦੇ ਕਿਸੇ ਕੋਲੋਂ ਬਰਤਨ ਨਹੀਂ ਫੜੇ ਜਾਂਦੇ ਕਿਉਂਕਿ ਖਾਣਾ ਗਰਮ ਹੁੰਦਾ। ਛੋਟੇ ਬੱਚੇ ਹੈ, ਉਹਨਾਂ ਨੂੰ ਵੀ ਖਾਣਾ ਪਾ ਕੇ ਬਰਾਬਰ ਦਿੱਤਾ ਜਾਂਦਾ। ਫਿਰ ਵੀ ਅਗਰ ਇੱਦਾਂ ਹੁੱਲੜਬਾਜੀ ਕਰਨਗੇ ਤੇ ਫਿਰ ਬੋਲਣਾ ਪੈਂਦਾ ਹੈ ਉੱਚੀ। ਵੈਸੇ ਚੰਗੀ ਗੱਲ ਨਹੀਂ ਹੈਗੀ ਬੋਲਣਾ ਇੱਦਾਂ, ਪਰ ਹੁਣ ਕਰ ਵੀ ਕਿਆ ਸਕਦੇ ਹਾਂ। ਹੁਣ ਖਾਣਾ ਇੰਨਾ ਗਰਮ ਹੁੰਦਾ ਹੈਗਾ ਤੇ ਬੱਚੇ, ਇੱਕ ਮਿੰਟ ਦੇਖੀ ਮੇਰਾ, ਇਹਨਾਂ ਨੇ ਨਿਆਣੇ ਨੇ ਬੜਾ ਤੰਗ ਕੀਤਾ ਇਹਨਾਂ ਨੇ। ਇਹ ਹੈ ਇਹਨਾਂ ਦੇ ਜੇ। ਹੁਣ ਦੇਖੋ ਖਾਣੇ ਦੀ ਕੰਡੀਸ਼ਨ ਦੇਖਿਆ, ਕਹਿੰਦਾ ਹਾਲਾਂ ਵੀ ਖਾਣੇ 'ਚੋਂ ਭਾਫ ਨਿਕਲਦੀ ਹੈ। ਇੰਨਾ ਗਰਮ ਹੁੰਦਾ ਖਾਣਾ, ਚਾਹੇ ਚੌਲ ਹੈ, ਚਾਹੇ ਆਹ ਸਬਜ਼ੀ ਹੈ। ਦੇਖੋ, ਸਬਜ਼ੀ 'ਚ ਵੀ ਭਾਫ ਬਾਹਰ ਆਉਂਦੀ ਹੈ ਨਾ। ਇੰਨਾ ਗਰਮ ਖਾਣਾ ਹੁੰਦਾ ਤੇ ਫਿਰ ਵੀ ਤੇ ਹੁਣ ਥੋੜ੍ਹਾ ਦੇਖਣਾ ਵੀ ਪੈਂਦਾ ਕਿੱਦਾਂ ਕਿ ਹੱਥ ਪੈਰ 'ਚ ਨਾ ਡਿੱਗ ਜਾਵੇ ਹੈਂ, ਤੇ ਇੱਦਾਂ ਪਰੇਸ਼ਾਨ। ਹੁਣ ਸੇਵਾਦਾਰਾਂ ਦੇਖਾ ਕੋਈ ਬੋਲਦਾ ਕੁਛ ਸੇਵਾਦਾਰ ਕੁਛ ਨਹੀਂ ਹੈ। ਜਿੰਨਾ ਜੋ ਕੋਈ ਚੀਜ਼ ਮੰਗਦੇ ਆ ਤੇ ਉਹਨੂੰ ਬੜੇ ਪ੍ਰੇਮ ਨਾਲ ਉਹਨੂੰ ਪਾਉਂਦੇ ਆ। ਪ੍ਰਸ਼ਾਦੇ ਵਾਲੇ ਦੋ ਦੋ ਸਿੰਘ ਖੜ੍ਹੇ ਹੈ, ਪੁੱਛਦੇ ਆ ਵੀ ਕਿੰਨੇ ਪ੍ਰਸ਼ਾਦੇ ਚਾਹੀਦੇ ਤੇ ਉਹਨਾਂ ਨੂੰ ਪ੍ਰਸ਼ਾਦੇ ਦਿੰਦੇ ਆ। ਹੁਣ ਇਹਦਾ ਡੱਬਾ ਹੱਥ 'ਚ ਫੜ ਲੈਂਦੇ ਕਿਉਂਕਿ ਗਰਮ ਹੈਗਾ, ਛੁੱਟ ਨਾ ਜਾਵੇ ਥੱਲੇ, ਪਰ ਦਾਲ ਸਬਜ਼ੀ ਥੱਲੇ ਨਾ ਡਿੱਗੇ। ਹਾਂ, ਇੰਨਾ ਕੁਛ ਹੋਣ ਦੇ ਬਾਵਜੂਦ ਵੀ ਫਿਰ ਅਗਰ ਇੱਦਾਂ ਹੁੱਲੜਬਾਜ਼ੀ ਕਰਨ ਤੇ ਬੋਲਣਾ ਪੈਂਦਾ ਹੀ ਹੈ। ਇਹ ਮਾਈ ਨੂੰ ਖਾਣਾ ਪਾ ਪਹਿਲੇ। ਭਾਈ ਆਗੇ ਆ ਜਾ, ਇੱਕ ਮਿੰਟ ਰੁਕ ਜਾ, ਆਹ ਬੰਦੇ ਨੂੰ ਰੋਕ ਲੈਣਾ ਇੱਕ ਨੂੰ। इसके बाद से ले लो खाना आप।
ਮਾਈਆਂ ਪਰਿਵਾਰ ਵਾਲੀਆਂ ਬਹੁਤ ਸਾਰੀਆਂ ਪ੍ਰਸ਼ਾਦਾ ਲੈ ਕੇ ਚਲੀ ਗਈਆਂ। ਅਤੇ ਹੋਸਪਿਟਲ ਦੇ ਹੈ ਸਾਹਮਣੇ ਹੋਸਪਿਟਲ ਹੈਗਾ, ਉਹਦੇ ਮਰੀਜ਼ ਜਿਹਨਾਂ ਦਾ ਕੋਈ ਮਰੀਜ਼ ਦਾਖਲ ਹੈ, ਉੱਥੇ ਆ ਕੇ ਉਹ ਵੀ ਪ੍ਰਸ਼ਾਦਾ ਲੈ ਕੇ ਜਾਂਦੇ। ਮਨਾ ਕਿਸੇ ਨੂੰ ਵੀ ਨਹੀਂ ਕਰਦੇ ਹੈਗੇ, ਪਰ ਇਹ ਆ ਵੀ ਬੰਦਾ ਪ੍ਰੇਮ ਨਾਲ ਰਹੇ, ਆਪਣੀ ਬਾਹਰ ਦਾ ਇੰਤਜ਼ਾਰ ਕਰੇ, ਖਾਣਾ ਲੈ। ਪਰ ਇਹ ਲੋਕ ਜਦੋਂ ਇੱਦਾਂ ਤੰਗ ਕਰਦੇ ਹੈ ਤਾਂ ਫਿਰ ਪਰੇਸ਼ਾਨੀ ਹੁੰਦੀ ਹੈ। ਫਿਰ ਕੈਰੀ ਬੈਗ ਲੈਂਦੇ ਆ, ਕੈਰੀ ਬੈਗ ਗਰਮ ਹੁੰਦਾ ਖਾਣਾ ਅਤੇ ਕੈਰੀ ਬੈਗ ਦੇ ਜਿਹੜੇ ਜੋੜ ਹੈ, ਜੋੜ ਖੁੱਲ੍ਹ ਜਾਂਦੇ ਆ ਅਤੇ ਕਹਿੰਦਾ ਵੀ ਬਰਤਨ ਲੈ ਕੇ ਆਓ, ਜਿੰਨਾ ਮਰਜ਼ੀ ਖਾਣਾ ਲਓ। ਇਹ ਅਸੀਂ ਸੋਚਦੇ ਹਾਂ, ਪਰ ਇਹਨਾਂ ਵਿਚਾਰਿਆਂ ਦੀ ਕਿਆ ਮਜਬੂਰੀ ਹੈ, ਇਹ ਅਸੀਂ ਨਹੀਂ ਜਾਣਦੇ। ਹੁਣ ਇਹ ਕੈਰੀ ਬੈਗ ਇਹਨਾਂ ਕੋਲ ਹੁੰਦਾ, ਇਹ ਕੈਰੀ ਬੈਗ ਅਗਲੇ ਦਿਨ ਧੋ ਕੇ ਮੁੜ ਕੇ ਫੇਰ ਲੈ ਆਉਂਦੇ ਆ ਨਾ ਜੀ, ਇਹ ਇਹਨਾਂ ਦੀ ਮਜਬੂਰੀ ਹੈਗੀ। ਆਹ ਸਕੂਲ ਦੀ ਕੁੜੀ ਨੂੰ ਖਾਣਾ ਪਾ ਪਹਿਲੇ, ਗੋਪੀ, ਆਹ ਸਕੂਲ ਦੀ ਕੁੜੀ ਨੂੰ ਪਹਿਲੇ ਖਾਣਾ ਪਾ ਇਹਨੂੰ, ਇਹ ਸਾਈਡ ਮੇ ਹੋਵੇ। ਇਹ ਬੱਚੀ ਇੱਥੇ ਹੋਸਟਲ 'ਚ ਰਹਿੰਦੀ ਹੈ, ਕਿਸੇ ਮਤਲਬ ਦੂਰ ਕਿਸੇ ਪਿੰਡ ਦੀ ਹੈ, ਇੱਥੇ ਪੜ੍ਹਦੀ ਹੈ। ਇਹ ਵੀ ਵਿਚਾਰੀ ਲੰਗਰ ਲੈ ਕੇ ਜਾਂਦੀ ਹੈ। ਅਰਸ਼ ਬੱਚਾ ਦਾਲ ਪਾ ਦੇ ਇਹਨੂੰ। ਅੰਦਰ ਛੋਟੇ ਛੋਟੇ ਬੱਚੇ ਵੇਖ ਪਰਿਵਾਰ ਦਾ ਖਾਣਾ ਲੈ ਕੇ ਜਾ ਰਹੇ ਆਪਣੇ ਦਾ। ਥੋੜ੍ਹਾ ਵੀਡੀਓ ਬਣਾਉਣ 'ਚ ਲੇਟ ਹੋ ਗਿਆ, ਨਹੀਂ ਸਵੇਰੇ ਉਹ ਛੋਟੀ ਛੋਟੀ ਬੱਚੀਆਂ ਆਉਂਦੀਆਂ, ਇੰਨੇ ਸਹੀ ਤਰੀਕੇ ਨਾਲ ਆਪਣਾ ਪ੍ਰਸ਼ਾਦਾ ਲੈਂਦੀਆਂ, ਫਿਰ ਉਸਨੂੰ ਇੱਥੇ ਬੈਠ ਕੇ ਪੈਕ ਕਰਦੀਆਂ, ਪੈਕ ਕਰਕੇ ਬਾਅਦ ਫਿਰ ਆਪਣੀ ਜੁੰਡਲੀ 'ਚ ਜਿਹੜੀ ਇਹਨਾਂ ਦੀ ਸਹੇਲੀਆਂ ਇਕੱਠੀਆਂ ਹੋ ਕੇ ਚੁੱਕੀ ਜਾਂਦੀਆਂ। ਇੱਕ ਅਲੱਗ ਜਿਹਾ ਹੀ ਭਾਈਚਾਰਾ ਜਿਹਾ ਬਣ ਜਾਂਦਾ, ਦੇਖਣ ਨੂੰ ਚੰਗਾ ਲੱਗਦਾ। ਨਮਸਕਾਰ ਜੀ, ਦੇਖਣ ਨੂੰ ਬੜਾ ਚੰਗਾ ਲੱਗਦਾ। ਅਤੇ ਫਿਰ ਗੁਰੂ ਘਰ ਦੇ ਲੰਗਰ ਦੀ ਇਹ ਵੀ ਇੱਕ ਸਿਫਤ ਹੈਗੀ ਕਿ ਜਿਹੜਾ ਵੀ ਬੰਦਾ ਆਵੇ ਇੱਥੇ ਹੱਸ ਰਲ ਮਿਲ ਕੇ ਸਾਰੇ ਰਹਿ ਲੈਂਦੇ ਆ। ਅਤੇ ਉਹਨਾਂ ਦੀ ਯੂਨਿਟੀ ਦੇਖ ਕੇ ਤਾਂ ਬੜੀ ਮਤਲਬ ਖੁਸ਼ੀ ਜਿਹੀ ਹੁੰਦੀ ਆ ਕਿ ਕਿੰਨੀਆਂ ਮਤਲਬ ਬੈਠ ਕੇ ਇੱਕ ਦੂਜੇ ਦੀ ਮਦਦ ਕਰਦੇ ਆ। ਇਹ ਪ੍ਰਸ਼ਾਦਾ ਗੇਰ, ਪ੍ਰਸ਼ਾਦੇ ਮਤ ਫੇਂਕ ਭਾਈ ਨੀਚੇ।
ਬਸ ਪਰਮਾਤਮਾ ਅੱਗੇ ਇੱਕ ਅਰਦਾਸ ਕਰਦੇ ਹਾਂ ਕਿ ਜਿਹੜੇ ਜ਼ਿਮੀਂਦਾਰਾਂ ਦਾ ਜਿਹੜਾ ਅੰਦੋਲਨ ਚੱਲਦਾ ਹੈ ਦਿੱਲੀ ਤੇ ਉਹਦੇ 'ਚ ਉਹਨਾਂ ਨੂੰ ਜਿੱਤ ਮਿਲੇ, ਜੋ ਉਹਨਾਂ ਦੀ ਮੰਗਾਂ ਹੈ ਸਰਕਾਰ ਉਹਨਾਂ ਦੀਆਂ ਮੰਗਾਂ ਮੰਨ ਲਵੇ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।